ਸਵਾਗਤ ਕਰਦੇ ਹਾਂ Swarn Tehna ਜੀ ਦਾ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਨੇ ਜੀ ਅੱਜ ਦੀਆਂ ਮਹੱਤਵਪੂਰਨ ਖਬਰਾਂ?
ਬਿਲਕੁਲ ਜੀ, ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤੀ ਭਰਤੀ ਮੁਹਿੰਮ। ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀਤੀ ਲੁਧਿਆਣਾ ਵਿੱਚ ਰੈਲੀ। ਭਿੰਡਰਾਂਵਾਲਿਆਂ ਦੇ ਝੰਡਿਆਂ ਦਾ ਮੁੱਦਾ ਗਰਮ ਹੋਇਆ। ਮੋਹਾਲੀ ਵਿੱਚ ਚਿਕਨ ਮੋਮੋਸ ਦੇ ਵਿੱਚ ਵਰਤਿਆ ਜਾ ਰਿਹਾ ਸੀ ਕੁੱਤੇ ਦਾ ਮਾਸ। ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਭਲਕੇ। ਪਰਿਵਾਰ ਦੇ ਉੱਤੇ ਨਸ਼ੇ ਦੇ 26 ਕੇਸ, ਪ੍ਰਸ਼ਾਸਨ ਨੇ ਕੋਠੀ ਢਾਈ। ਮਜੀਠੀਆ ਅੱਜ ਫਿਰ ਪੇਸ਼ ਹੋਏ ਐਸਆਈਟੀ ਦੇ ਅੱਗੇ। ਕਾਂਗਰਸ ਛੇਤੀ ਐਲਾਨ ਕਰੇਗੀ ਲੁਧਿਆਣਾ ਤੋਂ ਉਮੀਦਵਾਰ। ਤੇ ਆਖਰੀ ਖਬਰ, ਗੰਜਿਆਂ ਦੇ ਵਾਲ ਲਿਆਉਣ ਵਾਲਾ ਸੈਲੂਨ ਕੀਤਾ ਗਿਆ ਸੀਲ।
ਜੀ ਅੱਛਾ, ਉਸ ਦੇ ਨਾਲ ਹੀ ਜੀ Swarn Tehna ਜੀ, ਇਹ ਦੱਸੋ ਕਿ ਇੱਕ ਕੈਪਟਨ, ਮਾਫੀ ਚਾਹੁੰਦਾ, ਕਰਨਲ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਪਟਿਆਲਾ ਦੇ ਵਿੱਚ 13 ਤੇ 14 ਦੀ ਰਾਤ ਨੂੰ, ਉਸ ਦੇ ਬਾਰੇ ਕੀ ਲੇਟੈਸਟ ਚੱਲ ਰਿਹਾ? ਕਿਉਂਕਿ ਇਹ ਪਤਾ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈ ਇਹ ਗੱਲਬਾਤ ਕਿ ਉਹਨਾਂ ਨੂੰ ਕਾਫੀ ਕੁੱਟਿਆ ਮਾਰਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੇ ਭਾਵੇਂ FIR launch ਕਰਤੀ ਹੈ, ਲੇਕਿਨ ਫੈਮਿਲੀ ਦਾ ਇਹ ਕਹਿਣਾ ਹੈ ਕਿ ਉਹਦੇ ਵਿੱਚ ਢਾਬੇ ਵਾਲੇ ਦਾ ਵਿਊ ਜਿਹੜਾ ਉਹ ਲਿਆ ਜਾ ਰਿਹਾ ਤੇ ਉਹਨਾਂ ਤੇ ਹੀ ਦੋਸ਼ ਮੜੇ ਜਾ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਇਹ ਜੀ ਕਿ ਇਹ ਉਸ ਦਿਨ ਦਾ ਵਾਕਿਆ ਮੈਂ ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਦੱਸਦਾ। ਇਹ ਉਸ ਦਿਨ ਦਾ ਵਾਕਿਆ ਹਰਪ੍ਰੀਤ ਜੀ, ਜਿਸ ਦਿਨ ਭਵਕੀਰਤ ਸਿੰਘ ਨੂੰ ਪੁਲਿਸ ਨੇ ਮਾਪਿਆਂ ਦੇ ਸਪੁਰਦ ਕੀਤਾ ਸੀਗਾ, ਹਵਾਲੇ ਕੀਤਾ ਸੀ, ਜਿਹੜੇ ਮੁੰਡੇ ਨੂੰ ਅਗਵਾ ਕਰਕੇ ਲੈ ਗਏ ਸੀ ਜਿਨ੍ਹਾਂ ਦੇ ਪਰਿਵਾਰ ਤੋਂ 1 ਕਰੋੜ ਦੀ ਫਿਰੌਤੀ ਮੰਗੀ ਸੀ।
ਜੀ,
ਉਸ ਦਿਨ ਪੁਲਿਸ ਦੀ ਵਾਹ ਵਾਹ ਬੜੀ ਹੋਈ ਤੇ ਉਸੇ ਰਾਤ ਨੂੰ ਇਹ ਚੰਦ ਚਾੜਤਾ। ਉਸ ਰਾਤ ਨੂੰ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਕੋਲੇ ਇੱਕ ਢਾਬਾ, ਉੱਥੇ ਪੁਲਿਸ ਮੁਲਾਜ਼ਮ ਰੋਟੀ ਖਾਣ ਦੇ ਲਈ ਗਏ ਆ। ਉੱਥੇ ਹੀ ਇੱਕ ਕਰਨਲ ਤੇ ਉਹਦਾ ਪੁੱਤ ਵੀ ਰੋਟੀ ਖਾਣ ਗਏ ਆ। ਪਾਰਕਿੰਗ ਦੇ ਪਿੱਛੇ ਵਿਵਾਦ ਪੈਦਾ ਹੋਇਆ। ਪੁਲਿਸ ਗਲਤ ਸੀ ਜਾਂ ਕਰਨਲ ਤੇ ਉਹਦਾ ਮੁੰਡਾ ਗਲਤ ਸੀ, ਇਹਦੇ ਬਾਰੇ ਆਪਾਂ ਨੂੰ ਗਿਆਨ ਕੋਈ ਨਹੀਂ, ਪਰ ਗੱਲ ਇਹ ਜੀ ਕਿ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ। ਬਾਅਦ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ, ਜਿਹਦੇ ਵਿੱਚ 3 ਇੰਸਪੈਕਟਰ ਸੀ ਤੇ ਬਾਕੀ ਸੀਗੇ ਪੁਲਿਸ ਮੁਲਾਜ਼ਮ ਗਨਮੈਨ ਉਹਨਾਂ ਦੇ, ਉਹਨਾਂ ਨੇ ਕਰਨਲ ਨੂੰ ਤੇ ਉਹਦੇ ਪੁੱਤ ਨੂੰ ਬਹੁਤ ਕੁੱਟਿਆ, ਬੇਸਬਾਲਾਂ ਨਾਲ, ਠੁੱਡਿਆਂ ਨਾਲ, ਮੁੱਕਿਆਂ ਨਾਲ ਬਹੁਤ ਕੁੱਟਿਆ। ਪੁਲਿਸ ਨੇ ਅਣਪਛਾਤੀ ਪੁਲਿਸ ਦੇ ਉੱਤੇ ਪਰਚਾ ਦਰਜ ਕਰ ਲਿਆ। ਪਰ ਜਦੋਂ ਮਾਮਲਾ ਉਛਲਿਆ ਵੀ ਭਾਈ ਇੱਕ ਕਰਨਲ ਰੈਂਕ ਦੇ ਬੰਦੇ ਨੂੰ ਕੁੱਟਿਆ ਪੁਲਿਸ ਮੁਲਾਜ਼ਮਾਂ ਨੇ, ਤੇ ਫਿਰ ਭਾਈ ਮਜਬੂਰੀ ਦੇ ਵਿੱਚ ਪੁਲਿਸ ਦੇ ਉੱਤੇ ਕਾਰਵਾਈ ਕਰਨੀ ਪਈ ਆ। ਇਹਦੇ ਵਿੱਚ 12 ਦੇ ਕਰੀਬ ਜਿਹੜੇ ਆ ਉਹ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ। ਜਿਹੜੇ ਜ਼ਿਲ੍ਹੇ ਦੇ ਐਸਐਸਪੀ ਨਾਨਕ ਸਿੰਘ, ਉਹਨਾਂ ਨੇ 12 ਦੇ ਕਰੀਬ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਤੇ ਇਹ ਗੱਲ ਕਹੀ ਹੈ ਕਿ 45 ਦਿਨ ਦੇ ਵਿੱਚ ਵਿੱਚ ਜਾਂਚ ਮੁਕੰਮਲ ਕਰਾਂਗੇ ਹੁਣ ਅਗਲੀ ਗੱਲ ਆ ਵੀ ਭਾਈ ਜੇਕਰ ਕਰਨਲ ਦੀ ਥਾਂ ਤੇ ਕੋਈ ਤੁਸੀਂ ਜਾਂ ਮੈਂ ਹੁੰਦੇ ਫਿਰ ਥੋੜੀ ਹੋਣਾ ਸੀ, ਫਿਰ ਤਾਂ ਪੁਲਿਸ ਵਾਲਿਆਂ ਨੂੰ ਛੇਤੀ ਰਹਿਣੀ ਸੀ।
ਜੀ।
ਇਹ ਤਾਂ ਕਰਨਲ ਦਾ ਰੈਂਕ ਹੀ ਐਸਐਸਪੀ ਦੇ ਬਰਾਬਰ ਹੁੰਦਾ, ਉਹਨਾਂ ਦਾ ਸਤਿਕਾਰ ਬਹੁਤਾ। ਇੰਡੀਆ ਲੈਵਲ ਦੇ ਉੱਤੇ ਖਬਰ ਘੁੰਮੀ ਤੇ ਪੁਲਿਸ ਦੇ ਜ਼ਾਲਮ ਰਵੱਈਏ ਦੀ ਇੱਕ ਕਹਾਣੀ ਸਾਹਮਣੇ ਆਈ ਹੈ, ਤਾਂ ਕਰਕੇ ਕਾਰਵਾਈ ਹੋਈ ਆ। ਮੈਂ ਹੁਣੇ ਰਿਪੋਰਟ ਪੜ੍ਹੀ ਆ, ਉਹ ਕਰਨਲ ਦੀ ਧਰਮ ਪਤਨੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡੇ ਉੱਤੇ ਦਬਾਅ ਬਣਾਇਆ ਜਾ ਰਿਹਾ ਰਾਜ਼ੀਨਾਮਾ ਕਰਨ ਦੇ ਲਈ।
ਸਾਡੇ ਉੱਤੇ ਰਾਜ਼ੀਨਾਮੇ ਲਈ ਦਬਾਅ ਬਣਾਇਆ ਜਾ ਰਿਹਾ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਉਹ ਤਾਂ ਜੀ ਕਾਰਾਂ ਦੇ ਵਿੱਚ ਘੁੰਮ ਰਹੇ, ਉਹ ਅੱਜ ਵੀ ਗੱਲ ਕਹਿੰਦੇ ਵੀ ਸਾਨੂੰ ਪਰਵਾਹ ਕੋਈ ਨਹੀਂ ਗੀ, ਤੁਸੀਂ ਹੁੰਦੇ ਕੌਣ ਆ? ਢਾਬੇ ਵਾਲੇ ਨੂੰ ਗਵਾਹ ਬਣਾ ਕੇ ਵੀ ਭਾਈ ਗਲਤੀ ਕਰਨਲ ਦੀ ਹੀ ਸੀ ਸਾਰੀ, ਤੇ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤੇ ਮੈਂ ਉਹ ਵੀਡੀਓ ਵੀ ਦੇਖੀ ਆ ਤੇ ਮੈਂ ਕਰਨਲ ਦੇ ਤੇ ਉਹਦੇ ਮੁੰਡੇ ਤੇ ਲਾਸ਼ਾਂ ਪਈਆਂ ਵੀ ਦੇਖੀਆਂ। ਪੁਲਿਸ ਬਹੁਤ ਜ਼ਿਆਦਤੀ ਕਰ ਰਹੀ ਹੈ। ਜੇ ਮੰਨ ਲਓ ਉਹਨਾਂ ਨੇ ਕੋਈ ਵਧੀਕੀ ਕੀਤੀ ਸੀ, ਤੁਹਾਨੂੰ ਗਾਲ ਕੱਢੀ ਮੰਨ ਲਓ, ਤਾਂ ਭਾਈ ਤੁਸੀਂ ਸਿਵਲ ਵਰਦੀ ਦੇ ਵਿੱਚ ਆ, ਤੁਸੀਂ ਕੋਈ ਪੁਲਿਸ ਦੀ ਵਰਦੀ ਦੇ ਵਿੱਚ ਨਹੀਂ ਸੀ ਉਸ ਵੇਲੇ। ਤੁਸੀਂ ਪੁਲਿਸ ਨੂੰ ਬੁਲਾਓ, ਕਾਨੂੰਨੀ ਕਾਰਵਾਈ ਕਰੋ, ਤੁਸੀਂ ਤਾਂ ਪਸ਼ੂਪੁਣਾ ਕੀਤਾ ਉਹਨਾਂ ਦੇ ਉੱਤੇ। ਇਸ ਕਰਕੇ ਪੁਲਿਸ ਦੀ ਤੋਏ ਤੋਏ ਬਹੁਤ ਹੋਈ ਹੈ ਜੀ।
ਪਰ ਇਸ ਉੱਤੇ ਪੰਜਾਬ ਸਰਕਾਰ ਵੱਲੋਂ ਕੋਈ ਬਿਆਨ ਨਹੀਂ ਆਇਆ, ਕਿਉਂਕਿ ਬੜੇ ਵੱਡੇ ਲੈਵਲ ਤੇ ਫੌਜੀ ਕਮਾਂਡਰਸ ਨੇ ਇਸ ਇਸ਼ੂ ਨੂੰ ਚੁੱਕਿਆ ਤੇ ਉਸ ਤੋਂ ਬਾਅਦ ਕਾਰਵਾਈ ਹੋਈ, ਪੁਲਿਸ ਵੱਲੋਂ ਥੋੜ੍ਹੀ ਬਹੁਤੀ ਹਰਕਤ ਵਿੱਚ ਆਈ। ਪਰ ਉਸ ਦੇ ਬਾਵਜੂਦ ਲਾਅ ਐਂਡ ਆਰਡਰ the situation Punjab ਵਿੱਚ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ ਤੇ ਲੋਕ ਇਹ ਵੀ ਕਹਿ ਰਹੇ ਨੇ ਸੋਸ਼ਲ ਮੀਡੀਆ ਤੇ ਕਿ ਪੰਜਾਬ 80s ਵਾਲੇ ਪਾਸੇ ਜਾ ਰਿਹਾ, ਜਦੋਂ ਕਿ ਪੁਲਿਸ ਕੋਲ ਇੰਨਾ ਜ਼ਿਆਦਾ ਕੰਟਰੋਲ ਹੋਇਆ ਕਰਦਾ ਸੀ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਹਰਪ੍ਰੀਤ ਜੀ, ਗੱਲ ਇਹ ਆ ਵੀ ਨਾ ਪੰਜਾਬ ਦੀ ਸਰਕਾਰ ਇਹੋ ਜਿਹੇ ਮੁੱਦਿਆਂ ਦੇ ਉੱਤੇ ਚੁੱਪ ਹੀ ਰਹਿੰਦੀ ਹੁੰਦੀ ਆ। ਆ ਤੁਸੀਂ ਦੇਖੋ ਵੀ ਭਵਾਨੀਗੜ੍ਹ ਦੇ ਟਰੱਕ ਯੂਨੀਅਨ ਵਾਲਾ ਮਾਮਲਾ ਸਾਹਮਣੇ ਆਇਆ ਸੀ, ਉਹਦੇ ਵਿੱਚ ਪੈਸਿਆਂ ਦੇ ਲੈਣ ਦੇਣ ਦੀ ਗੱਲ ਸਾਹਮਣੇ ਆਈ, ਜਿਹਨੂੰ ਪ੍ਰਧਾਨ ਬਣਾਉਣ ਦੀ ਗੱਲ ਕੀਤੀ ਗਈ ਸੀ ਉਹਨੇ ਦਵਾਈ ਪੀ ਲਈ, ਜ਼ਹਿਰੀਲੀ ਦਵਾਈ ਪੀ ਲਈ, ਉਹਦੀ ਜਾਨ ਮਸਾਂ ਬਚੀ ਹੈ। ਸਾਰੇ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ ਲੋਕਾਂ ਨੇ ਪੂਰਾ ਰੌਲਾ ਪਾਇਆ, ਪਰ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਬੋਲਿਆ ਇਸ ਮਾਮਲੇ ਦੇ ਵਿੱਚ। ਆਪਦੇ ਐਮਐਲਏ ਨੂੰ ਬਚਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਗਈ। ਤੁਸੀਂ ਦੇਖ ਲਓ ਜਗਰਾਉਂ ਵਾਲਾ ਪਾਸਾ ਉੱਥੇ ਇੱਕ ਵਿਧਾਇਕਾ ਦੇ ਉੱਤੇ ਕੋਠੀ ਦੱਬਣ ਦੇ ਦੋਸ਼ ਲੱਗੇ ਸੀ, ਸਾਰੀ ਮੀਡੀਆ ਨੇ ਰੌਲਾ ਪਾਇਆ, ਰੌਲਾ ਸਿਰੇ ਤੇ ਪਹੁੰਚ ਗਿਆ, ਪਰ ਕਿਸੇ ਸੀਨੀਅਰ ਅਧਿਕਾਰੀ ਨੇ, ਕਿਸੇ ਵੀ ਮੰਤਰੀ ਨੇ ਕੋਈ ਬਿਆਨ ਨਹੀਂ ਦਿੱਤਾ ਇਸ ਮਾਮਲੇ ਦੇ ਉੱਤੇ, ਕੋਈ ਕਾਰਵਾਈ ਦੀ ਗੱਲ ਹੀ ਨਹੀਂ ਹੋਈ।
ਜੀ,
ਮਤਲਬ ਇਹ ਜੀ ਕਿ ਆਪਣਿਆਂ ਦੇ ਉੱਤੇ ਪਰਦੇ ਪਾਉਣ ਦੇ ਲਈ ਸਰਕਾਰਾਂ ਮੂਹਰੇ ਹੁੰਦੀਆਂ, ਉਸ ਗੱਲ ਦੇ ਉੱਤੇ ਟਿੱਪਣੀ ਨਹੀਂ ਕਰਦੀਆਂ ਵੀ ਭਾਈ ਆਪਾਂ ਨੂੰ ਮੁੱਦਾ ਦੇਖਿਆ ਹੀ ਨਹੀਂ ਹੁੰਦਾ ਜਿਵੇਂ ਇਉਂ ਆ। ਪਰ ਇਹ ਗੱਲ ਸੱਚੀ ਹੈ ਜੀ ਕਿ ਪੰਜਾਬ ਦੀ ਪੁਲਿਸ ਦੇ ਵਿੱਚ ਬਹੁਤ ਕੁਝ ਗਲਤ ਆ। ਮੈਂ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦਾ। ਪੰਜਾਬ ਦੀ ਪੁਲਿਸ 84 ਦੇ ਮੌਕੇ ਵੀ ਤੇ 10 ਸਾਲ ਪਹਿਲਾਂ ਵੀ ਤੇ ਅੱਜ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਧੱਕਾ ਕਰਦੀ ਸੀ, ਕਰਦੀ ਹੈ ਤੇ ਪਤਾ ਨਹੀਂ ਕਦੋਂ ਹਟੂਗੀ।
ਜੀ। ਉਧਰ ਜੀ 5 ਮੈਂਬਰ ਕਮੇਟੀ ਜਿਹੜੀ ਉਸਨੇ ਭਰਤੀ ਮੁਹਿੰਮ ਜਿਹੜੀ ਸ਼ੁਰੂ ਕਰ ਦਿੱਤੀ ਹੈ, ਕਿਹੋ ਜਿਹਾ ਰੁਝਾਨ ਹੈ, ਕੀ ਚੱਲ ਰਿਹਾ ਹੈ?
ਦੇਖੋ ਜੀ, ਇਹ ਨਾ ਸਮਾਂ ਦੱਸੂਗਾ ਜੀ ਕਿ ਇਸ ਭਰਤੀ ਮੁਹਿੰਮ ਨੂੰ ਕਿੰਨਾ ਕੁ ਰਿਸਪੌਂਸ ਮਿਲਦਾ। ਅੱਜ ਪਹਿਲਾ ਦਿਨ ਸੀਗਾ, ਉਹ ਜਿਹੜੀ 5 ਮੈਂਬਰੀ ਕਮੇਟੀ ਪਹਿਲਾਂ 7 ਮੈਂਬਰੀ ਸੀ, ਹੁਣ 5 ਰਹਿ ਗਈ ਹੈ, ਕਿਉਂਕਿ ਇਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਨੇ ਅਸਤੀਫਾ ਦਿੱਤਾ ਸੀਗਾ। ਇਹ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਐਲਾਨੀ ਕਮੇਟੀ ਸੀ, 7 ਦੇ ਵਿੱਚੋਂ 5 ਮੈਂਬਰੀ ਰਹਿ ਗਈ। ਉਹਨਾਂ 5 ਮੈਂਬਰਾਂ ਦੇ ਵੱਲੋਂ ਤੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਅੱਜ ਅਕਾਲ ਤਖਤ ਸਾਹਿਬ ਪਹੁੰਚ ਕੇ ਤੇ ਉੱਥੇ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਆ। ਹਾਲਾਂਕਿ ਬਾਦਲ ਧੜਾ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਕਿਹੜਾ ਅਕਾਲੀ ਦਲ, ਤੁਹਾਡੇ ਕੋਲ ਤਾਂ ਰਜਿਸਟ੍ਰੇਸ਼ਨ ਹੀ ਹੈ ਨਹੀਂ, ਤੁਸੀਂ ਰਜਿਸਟਰਡ ਕਿਹੜੇ ਨਾਂ ਤੇ ਕਰਵਾਇਆ, ਰਜਿਸਟ੍ਰੇਸ਼ਨ ਨੰਬਰ ਕੀ ਆ, ਤੁਹਾਡਾ ਦਫ਼ਤਰ ਕਿੱਥੇ ਆ, ਤੁਹਾਡਾ ਫੋਨ ਨੰਬਰ ਕਿੱਥੇ ਆ, ਉਹ ਇਹ ਸਵਾਲ ਕਰ ਰਹੇ ਆ। ਪਰ ਇਹਨਾਂ ਦੇ ਵੱਲੋਂ ਇਹ ਸਵਾਲ ਕੀਤਾ ਜਾ ਰਿਹਾ ਵੀ ਤੁਸੀਂ ਹੁਕਮਨਾਮਾ ਸਾਹਿਬ ਨੂੰ ਮੰਨਣ ਦੀ ਥਾਂ ਦੇ ਉੱਤੇ ਭਗੌੜੇ ਆ, ਇਹ ਗੱਲ ਕਹਿ ਰਹੇ ਆ। ਪਰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪਹਿਲੀ ਪਰਚੀ, ਮੈਂਬਰਸ਼ਿਪ ਦੀ ਪਹਿਲੀ ਪਰਚੀ ਹੈ ਜਿਹੜੀ, ਉਹ ਗਿਆਨੀ Harpreet Singh ਹੋਰਾਂ ਨੇ ਕਟਾਈ ਆ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਵੀ ਨਵੇਂ ਬਣੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਅੱਜ ਇਹਨਾਂ ਨੂੰ ਸੁਨੇਹਾ ਵੀ ਭੇਜਿਆ ਸੀ ਵੀ ਆਜੋ ਚਾਹ ਦਾ ਪਿਆਲਾ ਵੀ ਸਾਂਝਾ ਕਰ ਲਓ ਤੇ ਮਿਲ ਕੇ ਗੱਲਾਂ ਬਾਤਾਂ ਕਰਦੇ ਆ।
ਜੀ।
ਪਤਾ ਨਹੀਂ ਉੱਥੇ ਗਏ ਕਿ ਨਹੀਂ, ਮੈਨੂੰ ਇਹਦੇ ਬਾਰੇ ਤਾਂ ਟਿੱਪਣੀ ਕਰਨ ਦਾ ਅਧਿਕਾਰ ਨਹੀਂ, ਮੈਨੂੰ ਪਤਾ ਨਹੀਂ ਵੀ ਗਏ ਸੀ ਕਿ ਨਹੀਂ, ਪਰ ਉਹਨਾਂ ਨੇ ਅੱਜ ਬੁਲਾਇਆ ਸੀ ਵੀ ਜੇਕਰ ਸਮਾਂ ਹੈਗਾ ਤਾਂ ਆਜੋ।
ਲੁਧਿਆਣੇ ਦੇ ਵਿੱਚ ਕੇਜਰੀਵਾਲ ਅਤੇ ਭਗਵੰਤ ਮਾਨ ਨੇ ਰੈਲੀ ਕੀਤੀ ਹੈ ਜੀ, ਉਸ ਵਿੱਚ ਕੀ ਕੁਝ ਕਿਹਾ ਗਿਆ ਹੈ?
ਦੇਖੋ, ਮੈਂ ਤਾਂ ਅੱਗੇ ਵੀ ਬੇਨਤੀ ਕਰਦਾ ਸੀ ਵੀ ਲੁਧਿਆਣੇ ਨੂੰ ਤੁਸੀਂ ਪੰਜਾਬ ਦੀ ਰਾਜਧਾਨੀ ਮੰਨਣ ਲੱਗ ਪਓ। 2 ਮਹੀਨੇ ਵਾਸਤੇ ਲੁਧਿਆਣਾ ਪੰਜਾਬ ਦੀ ਰਾਜਧਾਨੀ ਹੈ, ਇਹ ਮੰਨਿਆ ਕਰੋ। ਚੰਡੀਗੜ੍ਹ ਦੇ ਵਿੱਚ ਅਮਲਾ ਫੈਲਾ, ਉਹ ਜਿਵੇਂ ਨਹੀਂ ਹੁੰਦਾ ਵੀ ਉਹ ਸੁੰਨੀਆਂ ਸੁੰਨੀਆਂ ਗਲੀਆਂ ਮੇਰੇ ਯਾਰ ਦੀਆਂ, ਉਹ ਗੱਲ ਆ ਵੀ ਚੰਡੀਗੜ੍ਹ ਦੇ ਦਫ਼ਤਰ ਸੁੰਨੇ ਹੋਣੇ ਤੇ ਸਾਰੀ ਲੀਡਰਸ਼ਿਪ ਆ ਜਿਹੜੀ ਪੰਜਾਬ ਦੇ ਸਾਰੇ ਮੰਤਰੀ, ਪੰਜਾਬ ਦੇ ਸਾਰੇ ਵਿਧਾਇਕ, ਵਿਰੋਧੀ ਧਿਰ ਦੇ ਸਾਰੇ ਨੇਤਾ, ਸਾਰੀਆਂ ਪਾਰਟੀਆਂ ਦੇ ਆਗੂ, ਦਿੱਲੀ ਦੇ ਮੰਤਰੀ, ਕਈ ਕੇਂਦਰੀ ਮੰਤਰੀ, ਹੋਰ ਸੂਬਿਆਂ ਦੇ ਵੱਖ-ਵੱਖ ਆਗੂ ਆਉਂਦੇ ਦਿਨਾਂ ਦੇ ਵਿੱਚ ਲੁਧਿਆਣੇ ਦੀਆਂ ਗਲੀਆਂ ਦੀ ਧੂੜ ਫੱਕਣਗੇ। ਉਹਦਾ ਕਾਰਨ ਹੈ ਕਿ ਜ਼ਿਮਨੀ ਚੋਣ ਸਿਰ ਦੇ ਉੱਤੇ ਆ, ਪਰ ਤਰੀਕ ਨਹੀਂ ਐਲਾਨੀ ਹਲੇ, ਉਮੀਦਵਾਰ ਆਮ ਆਦਮੀ ਪਾਰਟੀ ਨੇ ਐਲਾਨਤਾ। ਤੇ ਕੇਜਰੀਵਾਲ ਸਾਹਿਬ ਤਾਂ ਅੱਜ ਪ੍ਰਚਾਰ ਭਾਈ ਆ ਉਹ ਕਰਦੇ ਸੀਗੇ ਵੀ ਜਿਵੇਂ ਅਗਲੇ ਹਫ਼ਤੇ ਵੋਟਾਂ ਪੈਣੀਆਂ। ਉਹ ਕਹਿੰਦੇ ਜੀ ਕਿ ਹਮਨੇ ਕਿਤਨਾ ਅੱਛਾ ਕੰਮ ਕੀਆ 3 वर्ष में और बाकी के 2 वर्ष में भी कमाल करेंगे और संजीव अरोड़ा हमारे उम्मीदवार भी कमाल करेंगे, इनको अपनी वोट डालकर जिता देना। ਉਹਨਾਂ ਨੇ ਆਹ ਗੱਲਾਂ ਕਹੀਆਂ। ਮੈਨੂੰ ਤਾਂ ਇਹ ਵੀ ਪਤਾ ਲੱਗਾ ਵੀ ਭਾਈ ਵੋਟਾਂ ਤੋਂ ਪਹਿਲੇ ਸੰਜੀਵ ਅਰੋੜਾ ਨੂੰ ਮੰਤਰੀ ਮੰਡਲ 'ਚ ਵੀ ਸ਼ਾਮਲ ਕੀਤਾ ਜਾ ਸਕਦਾ। ਉਹਦੀ ਰਾਜ ਸਭਾ ਦੀ ਮੈਂਬਰੀ ਦਾ ਅਸਤੀਫਾ ਲੈ ਕੇ ਤੇ ਹੋ ਸਕਦਾ ਵੀ ਭਾਈ ਕਿਸੇ ਆਪਣੇ ਚਹੇਤੇ ਨੂੰ ਰਾਜ ਸਭਾ ਦੀ ਮੈਂਬਰੀ ਸੌਂਪੀ ਜਾਵੇ। ਤਿਆਰੀਆਂ ਇਸ ਗੱਲ ਦੀਆਂ ਚੱਲਦੀਆਂ ਜੀ।
ਬੜੇ ਚਸਕਿਆਂ ਨਾਲ ਜੀ ਅਸੀਂ ਮੋਮੋਜ਼ ਖਾਂਦੇ ਹਾਂ, ਪਰ ਇਹ ਮੋਹਾਲੀ ਤੋਂ ਜਿਹੜੀ ਤੁਸੀਂ ਖਬਰ ਦੱਸੀ ਹੈ ਕਿ ਕੁੱਤੇ ਦਾ ਮਾਸ ਜੋ ਹੈ ਉਹ ਇਹ ਚਿਕਨ ਮੋਮੋਜ਼ ਜਿਹੜੇ ਨੇ ਉਹਨਾਂ ਵਿੱਚ ਪਾ ਕੇ ਖਵਾਇਆ ਗਿਆ, ਇਹ ਕੀ ਮਾਮਲਾ ਹੈ ਜੀ?
ਹਰਪ੍ਰੀਤ ਜੀ, ਮੈਂ ਤਾਂ ਨਾ ਪੰਜਾਬੀਆਂ ਦੇ ਮਿਹਦਿਆਂ ਨੂੰ ਧੰਨ ਕਹਿਣਾ। ਕੁੱਤੇ ਵੀ ਖਾ ਜਾਂਦੇ ਆ, ਬਿੱਲੇ ਵੀ ਖਾ ਜਾਂਦੇ ਆ, ਬੱਕਰਾ ਵੀ ਖਾ ਲਏ, ਚਲੋ ਬਾਕੀ ਤਾਂ ਸਾਰੇ ਦੁਨੀਆ ਹੀ ਖਾਂਦੀ ਆ, ਆ ਕੁੱਤੇ ਵੀ ਖਾ ਜਾਂਦੇ ਆ ਤੇ ਫੇਰ ਵੀ ਠੀਕ ਆ।
ਜੀ,
ਆ ਪਿੱਛੇ ਜੇ ਖਬਰ ਆਈ ਸੀ, ਪਿਛਲੇ ਸਾਲ ਦੀ ਗੱਲ ਆ, ਹੁਸ਼ਿਆਰਪੁਰ ਦੇ ਵਿੱਚ ਇੱਕ ਰੇਹੜੀ ਬਹੁਤ ਚੱਲਦੀ ਹੈ ਜੂਸ ਵਾਲੀ।
ਹੂੰ ਹੂੰ
ਉਹ ਜੂਸ ਜਿਹੜਾ ਬਣਾਉਣ ਵਾਲਾ ਨਾ, ਜੂਸ ਕੱਢਣ ਵਾਲਾ, ਉਹ ਅਨਾਰ ਦਾ ਜੂਸ ਬਣਾਉਂਦਾ ਨਹੀਂ ਸੀਗਾ ਤੇ ਉਹ ਮਾੜਾ ਮੋਟਾ ਅਨਾਰ ਜਿਹਾ ਪਾ ਕੇ ਵਿੱਚ ਤੇ ਵਿੱਚ ਉਹਦੇ ਲਾਲ ਰੰਗ ਪਾ ਪਾ ਹੀ ਵੇਚੀ ਜਾਂਦਾ ਸੀ।
ਹੂੰ ਹੂੰ
ਤੇ ਬਾਅਦ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਹਜ਼ਾਰ ਗਲਾਸ ਉਹਨੇ ਇਉਂ ਵੇਚਤੇ ਤੇ ਫਿਰ ਲੋਕਾਂ ਨੂੰ ਪਤਾ ਲੋਕ ਰੰਗ ਪੀ ਪੀ ਵੀ ਠੀਕ ਹੈ ਇੱਥੇ। ਮੈਂ ਹੈਰਾਨ ਹੁੰਦਾ ਕਦੇ ਕਦੇ, ਗੰਦ ਦੀ ਰੇਹੜੀ ਦੇ ਉੱਤੇ ਗੋਲ ਗੱਪੇ, ਜਿਹੜੀ ਗੰਦ ਦੇ ਉੱਤੇ ਗੋਲ ਗੱਪਿਆਂ ਵਾਲੀ ਰੇਹੜੀ ਖੜੀ ਹੁੰਦੀ, ਲੋਕ ਕਹਿਣਗੇ ਵੈਰੀ ਟੇਸਟੀ, ਲੋਕ ਹੋਰ ਹੀ ਕੁਛ ਕਰੀ ਜਾਂਦੇ ਆ।
ਜੀ।
ਆਹ ਜਿਹੜੀ ਖਬਰ ਆਈ ਆ ਮੋਹਾਲੀ ਦੇ ਮਟੌਰ ਇਲਾਕੇ ਦੇ ਵਿੱਚੋਂ ਆਈ ਆ।
ਹੂੰ ਹੂੰ
ਇੱਥੇ ਜਾ ਕੇ ਸਿਹਤ ਵਿਭਾਗ ਨੇ ਛਾਪੇ ਮਾਰਿਆ, ਉਹ ਹੈਗਾ ਜੀ ਮੋਮੋਸ ਤੇ ਸਪਰਿੰਗ ਰੋਲ ਦੀ ਫੈਕਟਰੀ ਦੇ ਵਿੱਚ। ਜਦੋਂ ਜਾ ਕੇ ਉੱਥੇ ਹਰਪ੍ਰੀਤ ਜੀ ਦੇਖਿਆ, ਇਉਂ ਸੀ ਵੀ ਜਿਵੇਂ ਸਰਕਾਰੀ ਟਾਇਲਟ ਦੇ ਵਿੱਚ ਬਣਦੇ ਹੋਣਗੇ।
ਹੂੰ ਹੂੰ
ਇੰਨਾ ਗੰਦ ਉੱਥੇ, ਇੰਨਾ ਗੰਦ ਬਈ ਨੱਕ ਘੁੱਟ ਕੇ ਉੱਥੇ ਅੰਦਰ ਵੜਨਾ ਪੈਂਦਾ ਸੀ। ਜਦੋਂ ਉੱਥੇ ਸਿਹਤ ਵਿਭਾਗ ਦੇ ਮੁਲਾਜ਼ਮਾਂ ਨੇ ਕਹਿੰਦੇ ਵੀ ਫਰਿੱਜ ਖੋਲੀ ਤੇ ਵਿੱਚ ਕੁੱਤੇ ਦਾ ਸਿਰ ਪਿਆ। ਇਹ ਕੁੱਤੇ ਦਾ, ਬਿੱਲੇ ਦਾ ਮਾਸ ਪਾ ਪਾ ਕੇ ਚਿਕਨ ਮੋਮੋ ਬਣਾ ਬਣਾ ਵੇਚੀ ਜਾਂਦੇ ਸੀ। ਹੁਣ ਕੁੱਤੇ ਦਾ ਸਿਰ ਭੇਜਿਆ ਜੀ ਫੋਰੈਂਸਿਕ ਲੈਬ ਦੇ ਵਿੱਚ। ਤੇ ਮੈਂ ਨਾ ਵੈਸੇ ਅੱਜ ਮੈਨੂੰ ਕਈ ਥਾਵਾਂ ਤੇ ਬੋਲਣ ਦਾ ਮੌਕਾ ਮਿਲਿਆ, ਮੈਂ ਕਿਹਾ ਦੇਖੋ ਤੁਸੀਂ 60 ਰੁਪਈਆਂ ਦੇ ਵਿੱਚ 8 ਮੋਮੋ ਭਾਲਦੇ ਆ, ਵੀ ਚਿਕਨ ਮੋਮੋ ਚਾਹੀਦੇ 60 ਰੁਪਈਆਂ 'ਚ 8, ਮੋਟੇ ਮੋਟੇ ਹੋਣ, ਉਹ ਵੀ ਤਾਜ਼ੇ ਤਾਜ਼ੇ, ਗਰਮ ਗਰਮ, ਪੋਲੇ ਪੋਲੇ।
ਹੂੰ
ਤੇ ਹੋਰ ਭਾਈ ਤੁਹਾਨੂੰ ਬੱਕਰਾ 60 ਰੁਪਈਆਂ ਦੇ ਵਿੱਚ ਕਿਹਨੇ ਪਾ ਕੇ ਦੇਣਾ? ਆ ਕੁੱਤਾ ਬਿੱਲਾ ਹੀ ਖਵਾਈ ਜਾਂਦੇ ਤੇ ਪੰਜਾਬ ਦੇ ਲੋਕ ਚਾਅ ਨਾਲ ਖਾਈ ਜਾਂਦੇ।
ਹੂੰ ਹੂੰ ਕਿਸਾਨਾਂ ਦੀ ਕੇਂਦਰੀ ਸਰਕਾਰ ਨਾਲ, ਮੰਤਰੀਆਂ ਨਾਲ ਮੀਟਿੰਗ ਹੋਣ ਜਾ ਰਹੀ ਜੀ ਭਲਕੇ, ਕੀ ਆਸ ਹੈਗੀ ਇਸ ਮੀਟਿੰਗ ਤੋਂ?
ਦੇਖੋ ਜੀ, ਆਸ ਤਾਂ ਚਲੋ ਚੰਗੀ ਗੱਲ ਹੀ ਆ, ਪੋਜ਼ਿਟਿਵ ਹੀ ਕਰਨੀ ਚਾਹੀਦੀ ਹੈ ਵੀ ਸ਼ਾਇਦ ਕੁਝ ਚੰਗਾ ਹੋਵੇ, ਵਧੀਆ ਹੀ ਹੋਵੇ ਜੀ। ਅਸੀਂ ਇਸ ਗੱਲ ਦੀ ਅਰਦਾਸ ਕਰਦੇ ਹਾਂ ਸਭ ਕੁਝ ਠੀਕ ਹੋਵੇ, ਵਧੀਆ ਹੋ ਜੇ ਜੀ। ਪਰ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਕੱਲ੍ਹ ਨੂੰ ਜਿਹੜੀ ਮੀਟਿੰਗ ਹੋਣੀ ਆ, ਇਹ ਸਵੇਰੇ 11 ਵਜੇ ਰੱਖੀ ਗਈ ਆ। ਜਦੋਂ ਪਿਛਲੀ ਵਾਰ ਮੀਟਿੰਗ ਹੋਈ ਸੀ ਉਦੋਂ ਕੁਝ ਕੁ ਟੈਕਨੀਕਲ ਗੱਲਾਂ, ਜਿਵੇਂ MSP ਆ ਜਿਹੜੀ, ਉਹਦੇ ਡਾਟਾ ਦੇ ਉੱਤੇ ਗੱਲ ਹੋਈ ਸੀ, ਕਿਸਾਨਾਂ ਕੋਲੇ ਹੋਰ ਸੀ, ਕੇਂਦਰ ਕੋਲੇ ਹੋਰ ਸੀ, ਉਹਦਾ ਮਿਲਾਨ ਨਹੀਂ ਸੀ ਹੁੰਦਾ। ਫਿਰ ਕੇਂਦਰ ਦੇ ਮੰਤਰੀਆਂ ਨੇ ਕਿਹਾ ਸੀ ਵੀ ਅਗਲੀ ਵਾਰ ਤੁਸੀਂ ਨਾ ਇਹ ਲੈ ਕੇ ਆਇਓ ਜੀ ਪੂਰਾ ਡਾਟਾ। ਹੁਣ ਕੱਲ੍ਹ ਨੂੰ ਕਿਸਾਨ ਸ਼ਾਇਦ ਲੈ ਕੇ ਜਾਣ, ਡੱਲੇਵਾਲ ਸਾਹਿਬ ਵੀ ਸ਼ਾਇਦ ਜਾਣਗੇ ਮੀਟਿੰਗ ਦੇ ਵਿੱਚ, ਪੰਧੇਰ ਸਾਹਿਬ ਵੀ ਜਾਣਗੇ, ਹੋਰ ਕਿਸਾਨ ਆਗੂ ਵੀ ਜਾਣਗੇ। ਸੋ ਚਲੋ ਜੀ, ਅਸੀਂ ਕਾਮਨਾ ਕਰਦੇ ਹਾਂ ਵੀ ਕੱਲ੍ਹ ਨੂੰ ਗੱਲ ਤਣ ਪੱਤਣ ਲੱਗ ਜੇ, ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ, ਮੀਟਿੰਗ ਬੇਸਿੱਟਾ ਰਹੀ ਤੇ ਅਗਲੇ ਮਹੀਨੇ ਤੇ ਮੀਟਿੰਗ ਪੈ ਗਈ, ਇੰਨੀ ਤਰੀਕ ਨੂੰ ਹੋਏਗੀ, ਆਹ ਕੁਝ ਹੁੰਦਾ। ਹੁਣ ਕੱਲ੍ਹ ਨੂੰ ਸਵੇਰੇ 11 ਵਜੇ ਮੀਟਿੰਗ ਹੁੰਦੀ ਹੈ ਤੇ ਕੱਲ੍ਹ ਨੂੰ ਜਦੋਂ ਆਪਾਂ ਇਸੇ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹੋਵਾਂਗੇ ਤੇ ਉਦੋਂ ਜਾਣਕਾਰੀ ਦਿੱਤੀ ਜਾਊਗੀ ਜੀ ਕਿ ਇਸ ਮੀਟਿੰਗ ਦੇ ਵਿੱਚ ਹੋਇਆ ਕੀ ਆ, ਗੱਲ ਕਿਸੇ ਤਣ ਪੱਤਣ ਲੱਗੀ ਆ ਕਿ ਨਹੀਂ ਲੱਗੀ ਜੀ।
ਜੀ, ਇੱਕ ਪਰਿਵਾਰ ਤੇ ਜੀ 26 ਕੇਸ ਸਨ ਨਸ਼ੇ ਦੇ ਤੇ ਉਹਨਾਂ ਦੀ ਕੋਠੀ ਜਿਹੜੀ ਢਾਹ ਦਿੱਤੀ ਗਈ ਹੈ। ਇਹ ਕਿਹੜੇ ਸ਼ਹਿਰ ਵਿੱਚ ਜੀ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ?
ਤੇ ਜੀ ਰਾਏਕੋਟ ਦੇ ਵੱਲੋਂ ਖਬਰ ਆਈ ਆ, ਪਤਾ ਲੱਗਾ ਜੀ ਕਿ ਇੱਥੇ ਨਾ ਇੱਕ ਪਰਿਵਾਰ ਆ ਜਿਹੜਾ ਕਿ ਇੱਥੇ ਜਿਹੜੀ ਸ਼ਾਮਲਾਟ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਕੋਠੀ ਵੀ ਬਣਾਈ ਬੈਠਾ ਸੀ, ਉਹਨਾਂ ਦੇ ਉੱਤੇ 20-25 ਕੇਸ ਵੀ ਦਰਜ ਸੀ, ਪਰਿਵਾਰਕ ਮੈਂਬਰਾਂ ਦੇ ਉੱਤੇ ਵੀ ਨਸ਼ੇ ਦੇ। ਉੱਥੇ ਬੁਲਡੋਜ਼ਰ ਚਲਾਇਆ ਤੇ ਕੋਠੀ ਢਾਤੀ ਨਸ਼ਾ ਤਸਕਰ ਦੀ। ਆ ਅੱਜ ਵੀ ਖਬਰ ਆਈ ਜੀ ਕਿ ਸੰਗਰੂਰ ਦੇ ਵਿੱਚ 2 ਇੱਦਾਂ ਦੀਆਂ ਕੋਠੀਆਂ ਨਸ਼ਾ ਤਸਕਰਾਂ ਦੀਆਂ ਢਾਈਆਂ ਤੇ ਪੰਜਾਬ ਦੀ ਪੁਲਿਸ ਇਹ ਗੱਲ ਕਹਿੰਦੀ ਵੀ ਤਸਕਰ ਨਹੀਂ ਛੱਡਣੇ ਜੀ।
ਜੀ, ਮਜੀਠੀਆ ਜੀ ਅੱਜ ਫਿਰ ਪੇਸ਼ ਹੋਏ SID ਦੇ ਸਾਹਮਣੇ।
ਬਿਲਕੁਲ ਜੀ, ਕੱਲ੍ਹ ਵੀ ਪੇਸ਼ ਹੋਏ ਸੀ ਮਜੀਠੀਆ ਹੋਰੀ, ਅੱਜ ਵੀ ਪੇਸ਼ ਹੋਏ ਆ। ਮਜੀਠੀਆ ਹੋਰਾਂ ਨੇ ਇਹ ਗੱਲ ਕਹੀ ਆ ਕਿ ਭਾਈ ਹੁਣ ਮੈਨੂੰ ਪੁੱਛਗਿੱਛ ਲਈ ਕਿਉਂ ਬੁਲਾਉਂਦੇ ਆ, ਤੁਸੀਂ ਚਲਾਨ ਪੇਸ਼ ਕਰੋ ਤੇ ਦੱਸੋ ਵੀ ਅਗਲੀ ਕਾਰਵਾਈ ਸ਼ੁਰੂ ਕਰੋ। ਕੱਲ੍ਹ 8 ਘੰਟੇ ਪੁੱਛਗਿੱਛ ਹੋਈ ਸੀ, ਅੱਜ ਵੀ 4-5 ਘੰਟੇ ਪੁੱਛਗਿੱਛ ਹੋਈ ਹੈ। ਮਜੀਠੀਆ ਹੋਰੀ ਅੱਜ ਸਵੇਰੇ ਹੀ ਪਹੁੰਚ ਗਏ ਸੀ ਫਿਰ SIT ਦੇ ਕੋਲ, ਅਧਿਕਾਰੀਆਂ ਦੇ ਕੋਲ, ਤੇ ਅੱਜ ਫਿਰ ਪੁੱਛਗਿੱਛ ਵਾਸਤੇ ਇਹਨਾਂ ਨੂੰ ਬੁਲਾਇਆ ਗਿਆ ਸੀ ਜੀ। ਇਹ ਨਸ਼ਾ ਤਸਕਰੀ ਦਾ ਮਾਮਲਾ ਤੇ ਲੰਮੇ ਸਮੇਂ ਤੋਂ ਇਹ ਮਾਮਲਾ ਚੱਲੀ ਜਾਂਦਾ ਜੀ।
ਹੂੰ ਹੂੰ ਝੰਡਿਆਂ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰਾਂ ਦਾ ਮੁੱਦਾ ਜਿਹੜਾ ਜੀ ਕਾਫੀ ਗਰਮਾਇਆ ਹੋਇਆ, ਕੀ ਚੱਲ ਰਿਹਾ?
ਦੇਖੋ, ਆਪਾਂ ਕੱਲ੍ਹ ਵੀ red FM ਦੇ ਉੱਤੇ ਖਬਰ ਸਾਂਝੀ ਕੀਤੀ ਸੀ ਹਰਪ੍ਰੀਤ ਜੀ, ਤੇ ਅੱਜ ਵੀ ਇਹ ਸਾਂਝੀ ਕਰਨੀ ਬਣਦੀ ਆ ਕਿ ਪੰਜਾਬ ਦੇ ਕੁਝ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ ਝੰਡੇ ਲਾ ਕੇ, ਜਿਹਦੇ ਵਿੱਚ ਸਿੱਖੀ ਦੇ ਝੰਡੇ ਸੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਝੰਡੇ ਲੱਗੇ ਸੀ, ਉਹ ਮਣੀਕਰਨ ਸਾਹਿਬ ਦੇ ਵੱਲ ਚੱਲੇ ਸੀ ਤੇ ਰਾਹ ਦੇ ਵਿੱਚ ਉੱਥੋਂ ਦੀ ਹਿਮਾਚਲ ਦੀ ਪੁਲਿਸ ਨੇ ਤੇ ਕੁਝ ਲੋਕਾਂ ਨੇ ਰੋਕੇ। ਉਹਨਾਂ ਨੂੰ ਕਹਿੰਦੇ ਵੀ ਝੰਡੇ ਲਾਹ ਕੇ ਅੱਗੇ ਜਾਓ। ਕਹਿੰਦੇ ਕਿਉਂ? ਕਹਿੰਦੇ ਜੀ ਅਮਨ ਕਾਨੂੰਨ ਸ਼ਾਂਤੀ ਦਾ ਖਿਆਲ ਰੱਖਣਾ, ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ।
ਹੂੰ ਹੂੰ
ਉੱਥੇ ਕਾਫੀ ਤੂੰ ਤੜਕ ਜਿਹੀ ਹੋਈ, ਬਾਅਦ ਦੇ ਵਿੱਚ ਉਹਨਾਂ ਨੇ ਝੰਡੇ ਜ਼ਬਰਦਸਤੀ ਲਾਹ ਤੇ।
ਇਹ ਵੀਡੀਓ ਵਾਇਰਲ ਹੋ ਗਈ, ਪੰਜਾਬ ਦੇ ਵਿੱਚ ਮਾਹੌਲ ਭਖ ਗਿਆ। ਕੱਲ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਭਾਈ ਸੁੱਖੂ ਸਰਕਾਰ ਹੈ ਜਿਹੜੀ ਹਿਮਾਚਲ ਦੀ, ਉਹ ਇਸ ਮਸਲੇ ਦੇ ਵਿੱਚ ਨੋਟਿਸ ਲਵੇ। ਅੱਜ ਨਵੀਂ ਜਾਣਕਾਰੀ ਆ ਗਈ ਆ ਵੀ ਪੰਜਾਬ ਦੀਆਂ ਕੁਝ ਕੁ ਜਥੇਬੰਦੀਆਂ ਨੇ ਕਹਿਤਾ ਵੀ ਜਿਹੜੀਆਂ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਪੰਜਾਬ ਦੇ ਵਿੱਚ ਆਉਣਾ ਚਾਹੁੰਦੀਆਂ, ਉਹ ਆਪਦੇ ਮੂਹਰੇ ਵੱਡੀ ਫੋਟੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਲਾ ਕੇ ਫੇਰ ਆ ਸਕਦੀਆਂ, ਨਹੀਂ ਤਾਂ ਅਸੀਂ ਆਉਣ ਹੀ ਨਹੀਂ ਦੇਣੀਆਂ। ਮਸਲਾ ਗੰਭੀਰ ਹੋਈ ਜਾਂਦਾ ਤੇ ਅੱਜ ਪਤਾ ਲੱਗਾ ਜੀ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਵੀ ਮਾਮਲਾ ਗੂੰਜਿਆ। ਵਿਰੋਧੀਆਂ ਨੇ ਸੁੱਖੂ ਸਰਕਾਰ ਨੂੰ ਘੇਰਿਆ ਵੀ ਤੁਸੀਂ ਕਰਦੇ ਕੀ ਇਸ ਮਸਲੇ ਦੇ ਉੱਤੇ।
ਰਾਜੋਆਣਾ ਮਾਮਲੇ ਵਿੱਚ ਕੋਈ ਫੈਸਲਾ ਨਹੀਂ ਅਜੇ ਤੱਕ ਹੋਇਆ ਜੀ, ਇਸ ਬਾਰੇ ਕੀ ਰਿਪੋਰਟ ਹੈਗੀ ਹੈ?
ਅੱਜ ਦੇਖੋ 29 ਸਾਲ ਹੋ ਗਏ ਜੀ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਜੇਲ੍ਹ ਦੇ ਵਿੱਚ ਬੈਠਿਆ। ਮੌਤ ਦੀ ਸਜ਼ਾ ਦੇ ਉੱਤੇ ਮਾਫੀ ਦਾ ਵਿਚਾਰ ਆ ਜਿਹੜਾ ਇਹ 15 ਸਾਲ ਤੋਂ ਪੈਂਡਿੰਗ ਆ। ਅੱਜ ਸੁਪਰੀਮ ਕੋਰਟ ਦੇ ਵਿੱਚ ਰਾਜੋਆਣਾ ਦੀ ਮੌਤ ਦੀ ਸਜ਼ਾ ਦੇ ਉੱਤੇ ਸੁਣਵਾਈ ਹੋਣੀ ਸੀ, ਪਰ ਅੱਜ ਸੁਪਰੀਮ ਕੋਰਟ ਦੇ ਵੱਲੋਂ ਫਿਰ ਕੋਈ ਫੈਸਲਾ ਨਹੀਂ ਕੀਤਾ ਗਿਆ, ਯਾਨੀ ਕਿ ਇਹ ਮਾਮਲਾ ਉੱਥੇ ਦੀ ਉੱਥੇ ਫਿਰ ਖੜਾ ਜੀ।
ਤੇ ਟਹਿਣਾ ਸਾਹਿਬ, ਕੱਲ ਤੁਸੀਂ ਸਾਨੂੰ ਦੱਸਿਆ ਸੀ ਕਿ ਗੰਜਿਆਂ ਦੇ ਵਾਲ ਉਗਾਉਣ ਦੀ ਜਿਹੜਾ ਇੱਕ ਟ੍ਰੈਂਡ ਹੈ ਬੜਾ ਚੱਲ ਰਿਹਾ ਪੰਜਾਬ ਦੇ ਵਿੱਚ, ਤੇ ਉਹ ਸਲੂਨ ਹੁਣ ਸੀਲ ਕਰ ਦਿੱਤਾ ਗਿਆ ਜੀ?
ਬਿਲਕੁਲ ਜੀ, ਲੁਧਿਆਣੇ ਦੇ ਵਿੱਚ ਸੈਲੂਨ ਆ ਜਿਹੜਾ ਕਿ ਸੀਲ ਕਰ ਦਿੱਤਾ ਗਿਆ ਤੇ ਵੇਹਨੇ ਭਾਈ ਕੀ ਇਹਦੇ ਵਿੱਚ ਨਵਾਂ ਮੋੜ ਆਉਂਦਾ। ਪਰ ਗੱਲ ਇਹ ਜੀ ਕਿ ਨਾ ਉਹ ਜਿਵੇਂ ਨਿੱਕੇ ਹੁੰਦਿਆਂ ਤੋਂ ਇੱਕ ਗੱਲ ਸੁਣਦੇ ਆਉਂਦੇ ਆ ਵੀ ਜਿਹੜੀ ਮਾਰਕੀਟਿੰਗ ਵਾਲੇ ਪਿੱਛੇ ਹੁੰਦੇ ਆ ਨਾ, ਉਹ ਗੰਜਿਆਂ ਨੂੰ ਵੀ ਕੰਘੀਆਂ ਵੇਚ ਦਿੰਦੇ ਆ ਉਹ, ਪਰ ਇੱਥੇ ਸੱਚੀ ਮੁੱਚੀ ਗੰਜਿਆਂ ਨੂੰ ਕੰਘੀਆਂ ਵੇਚਣ ਤੋਂ ਪਹਿਲਾਂ ਹੀ ਗੱਲ ਹੋਰ ਬਣ ਗਈ ਆ।
ਹੂੰ ਹੂੰ
ਮੈਂ ਅੱਜ ਉੱਥੇ ਵੀਡੀਓ ਦੇਖੀ ਜਿਹੜੀ ਸੰਗਰੂਰ ਦੇ ਵਿੱਚ ਜਿੱਥੇ ਕੈਂਪ ਲਾਇਆ ਸੀ, ਜਿੱਥੇ ਗੰਜਿਆਂ ਦੇ ਵਾਲ ਉਗਾਉਣ ਦੀ ਗੱਲ ਕੀਤੀ ਗਈ ਸੀ, ਲੇਪ ਕਰਵਾਇਆ ਸੀ ਜਿਹਨਾਂ ਨੇ ਸਿਰ ਦੇ ਉੱਤੇ ਉੱਥੇ ਤਾਂ ਹਰਪ੍ਰੀਤ ਜੀ ਇਉਂ ਆ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚੇ ਆ, ਇਉਂ ਲੱਗਦਾ ਵੀ ਜਿਵੇਂ ਧਰਤੀ ਦੇ ਉੱਤੇ ਪਹਿਲੀ ਗੰਜਿਆਂ ਦੀ ਰੈਲੀ ਹੋਣ ਲੱਗੀ ਹੁੰਦੀ ਆ।
ਜੀ,
ਉੱਥੇ ਤਾਂ ਹਾਲਾਤ ਇਵੇਂ ਸੀ, ਕੁਰਬਲ ਕੁਰਬਲ ਉੱਥੇ ਬੰਦੇ ਕਰਦੇ ਸੀਗੇ।
ਓਕੇ।
ਕੋਈ ਬੰਦਾ ਬਠਿੰਡਿਓਂ ਆਇਆ, ਕੋਈ ਰਾਜਸਥਾਨ ਚੋਂ ਆਇਆ, ਕੋਈ ਯੂਪੀ ਚੋਂ ਆਇਆ, ਕੋਈ ਹਰਿਆਣੇ ਚੋਂ ਆਇਆ, ਕੋਈ ਕਿਤੋਂ ਆਇਆ, ਕੋਈ ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚੋਂ ਆਇਆ। ਬੜਾ ਹੀ ਇਕੱਠ ਸੀਗਾ ਉੱਥੇ। ਪਰ ਗੱਲ ਇਹ ਕਿ 100 ਦੇ ਕਰੀਬ ਲੋਕ ਆ ਜਿਨ੍ਹਾਂ ਦੀਆਂ ਅੱਖਾਂ 'ਚ ਇਨਫੈਕਸ਼ਨ ਹੋ ਗਈ, ਕਿਸੇ ਦਾ ਚਿਹਰਾ ਮੋਹਰਾ ਵਿਗੜ ਗਿਆ, 100 ਦੇ ਕਰੀਬ ਲੋਕ ਇਲਾਜ ਕਰਵਾ ਰਹੇ ਆ।
ਹੂੰ ਹੂੰ
ਸਿਰ ਦੇ ਉੱਤੇ ਲੇਪ ਜਿਨ੍ਹਾਂ ਨੇ ਕਰਵਾਇਆ ਸੀ ਉਹਨਾਂ ਨੂੰ ਇਨਫੈਕਸ਼ਨ ਹੋ ਗਈ ਆ। ਇਹ ਅਸਲ ਦੇ ਵਿੱਚ ਲੇਪ ਕਰਦੇ ਹੁੰਦੇ ਸੀਗੇ ਸਿਰ ਦੇ ਉੱਤੇ, ਜਿਵੇਂ ਬੁਰਸ਼ ਦੇ ਨਾਲ ਆਪਾਂ ਕੰਧ ਤੇ ਪੇਂਟ ਕਰਦੇ ਹੁੰਦੇ ਆ, ਉਵੇਂ ਸਿਰ ਤੇ ਲੇਪ ਕਰ ਦਿੰਦੇ ਸੀ। ਬਾਅਦ ਚ ਕਹਿੰਦੇ ਸੀ ਅੱਧੇ ਘੰਟੇ 'ਚ ਸਿਰ ਧੋ ਲਓ ਤੇ 7 ਦਿਨਾਂ ਬਾਅਦ ਵਾਲ ਆ ਜਾਣਗੇ।
ਜੀ।
ਵਾਲ ਤਾਂ ਨਹੀਂ ਆਏ, ਅੱਖਾਂ ਦਾ ਬੁਰਾ ਹਾਲ ਹੋ ਗਿਆ ਜੀ।
ਹੂੰ ਹੂੰ ਜਿੱਥੇ ਆਮ ਆਦਮੀ ਪਾਰਟੀ ਜੀ ਬੜੇ ਵੱਡੇ ਲੈਵਲ ਤੇ ਕੈਂਪੇਨ ਕਰ ਰਹੀ ਹੈ ਆਪਣੇ ਉਮੀਦਵਾਰ ਲਈ ਲੁਧਿਆਣੇ ਦੇ ਵਿੱਚ, ਕਾਂਗਰਸ ਕਦੋਂ ਆਪਣਾ ਉਮੀਦਵਾਰ ਐਲਾਨ ਕਰਨ ਜਾ ਰਹੀ ਹੈ?
ਦੇਖੋ ਐਲਾਨ ਤੋਂ ਜੀ ਅੱਜ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ, ਕਹਿੰਦੇ ਜੀ ਸਾਡੀ ਵੀ ਪੂਰੀ ਤਿਆਰੀ ਹੈ। ਉਹ ਕਹਿੰਦੇ ਜੀ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ। ਉਹ ਕਹਿੰਦੇ ਜੀ ਵੱਡੇ ਪੱਧਰ ਦੇ ਉੱਤੇ ਅਸੀਂ ਐਤਕੀ ਪ੍ਰਚਾਰ ਕਰਾਂਗੇ ਤੇ ਇਕਜੁੱਟਤਾ ਦੇ ਵਿੱਚ ਅਸੀਂ ਅੱਗੇ ਤੋਂ ਅੱਗੇ ਵਧਾਂਗੇ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਸਾਨੂੰ ਇਸ ਵੇਲੇ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਉਹ ਕਹਿੰਦੇ ਜੀ ਕਿ ਅਸੀਂ ਇਸ ਵੇਲੇ ਸਿਰੇ ਦੇ ਉੱਤੇ ਪ੍ਰਚਾਰ ਪਹੁੰਚਾਵਾਂਗੇ ਤੇ ਅਸੀਂ ਚੰਗਾ ਉਮੀਦਵਾਰ, ਪ੍ਰਭਾਵਸ਼ਾਲੀ ਉਮੀਦਵਾਰ ਖੜਾ ਕਰ ਰਹੇ ਹਾਂ। ਮੈਨੂੰ ਜੀ 100 ਦੇ ਵਿੱਚੋਂ 90% ਦੀ ਆਸ ਆ, ਹੋ ਸਕਦਾ ਮੈਂ 10% ਗਲਤ ਹੋਵਾਂ, ਵੀ ਭਾਰਤ ਭੂਸ਼ਣ ਆਸ਼ੂ ਉਮੀਦਵਾਰ ਹੋਣਗੇ, ਕਿਉਂਕਿ ਆਸ਼ੂ ਤੋਂ ਬਿਨਾਂ ਇਸ ਖੇਤਰ ਦੇ ਵਿੱਚ ਕਾਂਗਰਸ ਦੇ ਕੋਲੇ ਕੋਈ ਹੋਰ ਬੰਦਾ ਵੀ ਹੈ ਨਹੀਂ ਗਾ ਜੀ।
ਹੂੰ ਹੂੰ ਜੀ। Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਮੁੜ ਤੋਂ ਸਵੇਰੇ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਧੰਨਵਾਦ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।